ਆ ਪੱਚੀ ਆ ਪਾਵਰ ਹਾਊਸ ਰੋਡ ਦੀ ਪੱਚੀ ਗਜ ਵਾਲੀ ਸੜਕ ਹੈ ਜੀ। ਆ ਸੜਕ ਸਿੱਧੀ ਜਾ ਰਹੀ ਹੈ ਰੈਨਾ ਗੇਟ ਨੂੰ ਤੇ ਆ ਪੱਚੀ ਗਜ ਦੇ ਸਾਹਮਣੇ ਲੰਬਾ ਲੰਬਾ ਸਾ ਪਾਰਕ ਹੈ ਇੱਕ ਵੱਡਾ ਸਾਰਾ, ਉਹਦਾ ਗੇਟ ਹੈ ਜੀ ਟੁੱਟਿਆ ਹੋਇਆ ਤੇ ਆਹ ਰਸਤਾ ਹੈ ਜੀ। ਇੱਥੇ ਨਾ ਜੀ ਕਿਸੇ ਨੇ ਕੱਲ ਦਿਨੇ ਕਿਸੇ ਟਾਈਮ ਕੁੱਤੀ ਸੂਈ ਹੋਈ ਸੀ, ਪਤਾ ਨਹੀਂ ਕਿੱਥੋਂ ਬੱਚੇ ਲਿਆ ਕੇ ਜੀ ਤੇ ਉਰੇ ਸਿੱਟ ਗਿਆ ਜੀ। ਬ- ਬੱਚੇ ਵਿਚਾਰੇ ਭੁੱਖੇ ਤਿਹਾਏ ਕੱਲ ਦੇ ਪਏ ਆ, ਅਸੀਂ ਦੁੱਧ ਦਿੱਤਾ ਸੀ ਲੇਕਿਨ ਵਿਚਾਰੇ ਪੀ ਨਹੀਂ ਰਹੇ ਆ। ਆ ਸਾਰੇ ਬੱਚੇ ਬਸ ਮੀਂਹ ਦੇ ਵਿੱਚ ਐਵੇਂ ਪਏ ਆ ਤੇ ਘੱਟੋ ਘੱਟ ਹੈਗੇ ਆ ਸੱਤ ਅੱਠ ਬੱਚੇ ਹੈਗੇ ਆ। ਕੋਈ ਇਹਦੀ ਇਹਦੀ ਮਾਂ ਹੈ ਜਿਹੜੀ ਪਤਾ ਨਹੀਂ ਕਿੱਥੇ ਹੈ, ਕੌਣ ਹੈ, ਕਿੱਥੋਂ ਦੀ ਹੈ, ਨਹੀਂ ਹੈ। ਇਕੱਲੇ ਬੱਚੇ ਲਿਆ ਕੇ ਕੋਈ ਉਰੇ ਸਿੱਟ ਗਿਆ ਤੇ ਬੱਚੇ ਦੇ ਬਸ ਮੈਨੂੰ ਲੱਗਦਾ ਨਹੀਂ ਹੈ ਕਿ ਵੀ ਅੱਜ ਦਾ ਦਿਨ ਇਹ ਚੱਲਣਗੇ ਤੇ ਕਿਉਂ ਪਾਪ ਦੇ ਭਾਗੀ ਬਣੀਏ ਜੀ। ਜੇ ਕੋਈ ਇਹਦਾ ਰਾਹ ਨਿਕਲਦਾ ਤਾਂ ਦੇਖ ਲਓ। ਆਹ ਪਾਰਕ ਹੈ ਜੀ, ਆਹ ਪਾਰਕ ਦੇ ਫੇਸ ਥ੍ਰੀ ਦਾ ਜੀ ਲਾਸਟ ਸੜਕ ਹੈ ਜੀ ਮੇਨ ਰੋਡ ਤੋਂ, ਠੀਕ ਹੈ ਜੀ। ਆਹ ਗੇਟ ਹੈ ਜੀ ਤੇ ਆਹ ਪਏ ਬੱਚੇ ਜੀ ਸਾਰੇ।